ਸਾਡੇ ਇੱਥੇ ਆਹ ਤਾਰਾਂ ਦੇ ਉੱਪਰ ਜਿਹੜੀਆਂ ਸਿਰ ਦੇ ਉੱਪਰ ਨੇ ਮੇਰੇ, ਇੱਥੋਂ ਸਪਾਰਕ ਨਿਕਲਿਆ ਹੈ ਤੇ ਸੀਜ਼ਨ ਹੋਣ ਕਾਰਨ ਇੱਥੇ ਜਿਹੜੇ ਮੌਕੇ ਦੇ ਉੱਤੇ ਬੰਦੇ ਕੰਮ ਕਰ ਰਹੇ ਲਾਗੇ, ਉਹਨਾਂ ਨੇ ਬੜਾ ਜ਼ੋਰ ਲਾਇਆ ਅੱਗ ਤੇ ਕੰਟਰੋਲ ਕਰਨ ਦਾ। ਇੱਥੋਂ ਅੱਗ ਕੋਈ ਚਾਰ ਪੰਜ ਏਕੜ ਚੌੜੀ ਹੋ ਕੇ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ, ਤੁਸੀਂ ਫੋਕਸ ਕਰੋਗੇ, ਜਿੱਥੋਂ ਤੱਕ ਨਜ਼ਰ ਆਉਂਦੀ ਆ ਸਾਰਾ ਇਲਾਕਾ ਸੜ ਚੁੱਕਾ ਹੈ। ਇਹਦੇ ਵਿੱਚ ਕਈ ਕਿੱਲੇ ਕਣਕ ਦੇ ਸੀ, ਬਹੁਤ ਸਾਰਾ ਜਿਹੜਾ ਕਣਕ ਦਾ ਨੁਕਸਾਨ ਹੋ ਚੁੱਕਾ ਹੈ। ਲਗਭਗ ਕੋਈ ਅਠਾਰਾਂ ਵੀਹ ਏਕੜ ਨੇ, ਜਿਨ੍ਹਾਂ ਵਿੱਚ ਕੁਝ ਕਿੱਲੇ ਨਾੜ ਦੇ ਨੇ, ਬਕਾਇਆ ਕਣਕ ਹੈ। ਸਾਰਾ ਸੜ ਕੇ ਸਵਾਹ ਹੋ ਚੁੱਕਾ ਹੈ ਵਿੱਚ ਉਹਦੇ। ਇਹ ਛੇ ਮਹੀਨਿਆਂ ਦੀ ਸਾਡੀ ਕਿਰਤ ਹੈ ਜੀ ਜਿਹੜੀ ਸੜ ਗਈ ਹੈ ਸਾਡੀ ਅੱਖਾਂ ਦੇ ਸਾਹਮਣੇ। ਤੇ ਅਸੀਂ ਇਹ ਬਿਜਲੀ ਬੋਰਡ ਦੀ ਅਣਗਹਿਲੀ ਨਾਲ ਵਾਪਰੀ ਹੈ ਮੰਦਭਾਗੀ ਘਟਨਾ ਜਿਹੜੀ ਆ। ਜਾਨ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ ਹੈ ਤੇ ਬਾਕੀ ਜਿਹੜੀ ਵਨਸਪਤੀ ਆ ਕੁਛ ਵੀ ਨਹੀਂ ਰਹਿ ਗਿਆ ਫਸਲ ਦਾ ਮੌਕੇ ਦੇ ਉੱਤੇ। ਤੇ ਇਹ ਬਿਜਲੀ ਬੋਰਡ ਕੋਲੋਂ ਅਸੀਂ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਦੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਹਦਾ ਕੰਪਨਸੇਸ਼ਨ ਦਿਵਾਇਆ ਜਾਵੇ ਜੋ ਵੀ ਸਾਡਾ ਬਣਦਾ ਹੈ, ਕਿਉਂਕਿ ਅਣਗਹਿਲੀ ਕਿਸੇ ਦੀ ਆ, ਨੁਕਸਾਨ ਕਿਸੇ ਦਾ, ਤੇ ਜਿਹਨੇ ਅਣਗਹਿਲੀ ਕੀਤੀ ਆ ਨੁਕਸਾਨ ਵੀ ਉਹਨੇ ਹੀ ਭਰਨਾ ਹੈ। ਬੜੀ ਗੱਲ ਸਪਸ਼ਟ ਤੇ ਸਾਫ਼ ਆ। ਇਹ ਜਿਹੜੇ ਨਾਲ ਮੇਰੇ ਦੂਸਰੇ ਪਿੰਡ ਦੇ ਸਰਪੰਚ ਨੇ, ਸਾਬਕਾ ਸਰਪੰਚ ਨੇ ਇਸ ਵੇਲੇ ਸਰਦਾਰ ਮਲੂਕ ਸਿੰਘ ਹੋਣੀ, ਉਹ ਠੇਕੇ ਤੇ ਜ਼ਮੀਨ ਵਾਹੁੰਦੇ ਨੇ, ਬਹੁਤ ਜ਼ਿਆਦਾ ਉੱਚੇ ਰੇਟਾਂ ਤੇ ਠੇਕੇ ਤੇ ਜ਼ਮੀਨ ਵਾਹੀ ਹੋਈ ਉਹਨਾਂ ਨੇ, ਉਹਨਾਂ ਦਾ ਵੀ ਸਾਰਾ ਨੁਕਸਾਨ ਹੋ ਚੁੱਕਾ ਹੈ ਇਸ ਵੇਲੇ। ਉਹ ਠੇਕੇਦਾਰ ਜਿਹੜੇ ਨੇ ਚੁੱਕ ਚੁਕਾ ਕੇ ਰੁਪਈਏ ਦਿੱਤੇ ਹੁੰਦੇ ਨੇ ਐਡਵਾਂਸ, ਤੇ ਬਹੁਤ ਬੁਰੀ ਹਾਲਤ ਆ। ਕੋਈ ਮੇਰੀ ਕਣਕ ਜਿਹੜੀ ਆ ਮੇਰੀ ਮਾਲਕੀ ਆ ਪਰਲੇ ਬੰਨੇ, ਲਗਭਗ ਪੰਜ ਏਕੜ ਕਣਕ ਮੇਰੀ ਸੜ ਚੁੱਕੀ ਆ।
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ ਭਲਾ?
ਵੀਰ ਜੀ, ਪੰਜ ਪੰਜ ਏਕੜ ਕਣਕ ਮੇਰੀ ਸੜ ਚੁੱਕੀ ਆ, ਬਾਕੀ ਮੇਰੇ ਆਉਂਦੇ ਤੱਕ ਕੁਛ ਕਾਫੀ ਏਕੜ ਇਹਨਾਂ ਦੇ ਸੜ ਚੁੱਕੇ ਆ ਲਾਗੋਂ ਵੀਰ ਦੇ ਵਿੱਚ। ਇਹਦੇ ਅੰਦਾਜ਼ਾ ਕੋਈ ਪੱਚੀ ਛੱਬੀ ਏਕੜ ਥਾਂ ਸੜ ਕੇ ਸਵਾਹ ਹੋ ਚੁੱਕਾ ਹੈ। ਤੁਸੀਂ ਫੋਕਸ ਕਰ ਸਕਦੇ ਹੋ ਪਿੱਛੋਂ ਜਿੱਥੋਂ ਤੱਕ ਤੁਹਾਡੀ ਨਜ਼ਰ ਜਾਂਦੀ ਆ, ਸਾਰਾ ਇਲਾਕਾ ਸੜਿਆ ਹੈ, ਐਸ ਕੰਧ ਤੋਂ ਲੈ ਕੇ ਉਹ ਨੌਸ਼ਹਿਰੇ ਪਿੰਡ ਦੀ ਫਿਰਨੀ ਤੱਕ।
ਥੋੜੇ ਦਿਨ।
ਇਹ ਵੀਰ ਜੀ ਟਰੈਲ ਵਾਲੀਆਂ ਹੀ ਨੇ ਗੱਡੀਆਂ, ਟਰੈਲ ਲੈ ਕੇ ਇਹਨਾਂ ਨੂੰ ਸ਼ੋਰੂਮ ਚਲਾਉਣ ਸ਼ੀਸ਼ਿਆਂ ਦੇ ਅੰਦਰ ਸੋਹਣੀਆਂ ਲੱਗਣਗੀਆਂ ਲੱਗੀਆਂ। ਚੂਲੀ ਪਾਣੀ ਨਹੀਂ ਕੱਢਿਆ। ਤੁਸੀਂ ਸਾਰੀ ਸੰਗਤ ਕੋਲ ਪੁੱਛ ਸਕਦੇ ਹੋ, ਉੱਥੇ ਮਸ਼ੀਨ ਜਿਹੜੀ ਆਈ ਆ, ਜਿਹੜੀ ਮੌਕੇ ਦੇ ਉੱਤੇ ਆਈ, ਉਹ ਕਹਿੰਦੇ ਤਾਰ ਟੁੱਟ ਗਈ ਆ, ਉਹ ਰਾਸਤੇ 'ਚ ਖਲੋਤੀ ਆ। ਸਾਡੇ ਕੋਲ ਉਹਦੀ ਦੂਜੇ ਫੋਨ 'ਚ ਬਣੀਆਂ ਵੀਡੀਓ ਹੈਗੀਆਂ ਨੇ ਮੌਕੇ ਦੇ ਉੱਤੇ। ਕੁਛ ਨਹੀਂ ਫਾਇਰ ਬ੍ਰਿਗੇਡ ਨੇ ਕੀਤਾ, ਜੋ ਕੀਤਾ ਸੰਗਤ ਨੇ ਕੀਤਾ ਹੈ। ਸੰਗਤ ਦੇ ਸਹਿਯੋਗ ਨਾਲ ਹੀ ਅੱਗ ਤੇ ਕੰਟਰੋਲ ਪਾਇਆ ਗਿਆ ਹੈ। ਤੇ ਸੰਗਤ ਦੇ ਅੱਗੇ ਜ਼ੋਰ ਡਾਹ ਕੇ ਮੇਰੇ ਭੈਣ ਭਰਾਵਾਂ ਨੇ, ਨੌਸ਼ਹਿਰੇ ਦਿਆਂ ਨੇ ਸਾਰੀ ਅੱਗ ਕੰਟਰੋਲ ਕਰ ਦਿੱਤੀ ਆ ਤੇ ਪੱਚੀ ਏਕੜ ਦੇ ਅੱਗੇ ਖਲੋ ਗਿਆ, ਨਹੀਂ ਤੇ ਇੱਥੋਂ ਹਜ਼ਾਰਾਂ ਏਕੜ ਕਣਕ ਆ, ਅੱਗ ਕੰਟਰੋਲ ਨਹੀਂ ਹੋ ਸਕਦੀ ਦੁਪਹਿਰੇ ਦੋ ਵਜੇ ਦੀ ਲੱਗੀ ਹੋਈ। ਵੀਰ ਜੀ ਅਸੀਂ ਮੰਗ ਕੀ ਕਰਨੀ ਆ? ਮੰਗ ਯਾਰ ਅਸੀਂ ਸਾਡਾ ਮਾਲ ਸੜ ਗਿਆ ਸਾਰਾ, ਮੰਗ ਤੋਂ ਭਾਵ ਅਸੀਂ ਕੋਈ ਉਗਰਾਹੀ ਥੋੜੀ ਮੰਗਣ ਦੇ ਆ। ਸਾਡਾ ਮਾਲ ਸਾੜ ਦਿੱਤਾ ਬਿਜਲੀ ਬੋਰਡ ਦੀ ਅਣਗਹਿਲੀ ਨੇ, ਸਾਨੂੰ ਸਾਡਾ ਕੰਪਨਸੇਸ਼ਨ ਦਿੱਤਾ ਜਾਵੇ। ਅਸੀਂ ਅਗਲੀ ਫਸਲ ਤੇ ਵੀਹ ਹਜ਼ਾਰ ਰੁਪਇਆ ਕਿੱਲਾ ਖਰਚਾ ਕਰਨਾ, ਕਿੱਥੋਂ ਕਰਨਾ ਜੇ ਸਾਨੂੰ ਕਣਕ ਦੇ ਪੈਸੇ ਨਹੀਂ ਆਉਂਦੇ ਤੇ।
ਤੇ ਅੱਜ ਬਹੁਤ ਹੀ ਮੰਦਭਾਗੀ ਜਿਹੜੀ ਘਟਨਾ ਪਿੰਡ ਨੌਸ਼ਹਿਰੇ ਦੇ ਵਿੱਚ ਵਾਪਰੀ ਆ। ਤੇ ਵਾਪਰੀ ਕਿਹਦੇ ਕਰਕੇ? ਮੁਲਾਜ਼ਮਾਂ ਦੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ, ਉਹਨਾਂ ਦੀ ਅਣਗਹਿਲੀ ਕਰਕੇ। ਉਹ ਤੁਸੀਂ ਦੇਖ ਸਕਦੇ ਜੇ, ਉਧਰ ਕੈਮਰਾ ਭਾਵੇਂ ਦਿਖਾਓ ਕਿ ਵੇਖੋ ਉਹਨਾਂ ਖੰਭਾ ਟੇਢਾ ਆ, ਤਾਰਾਂ ਉੱਤੋਂ ਦੀ ਲੰਘ ਰਹੀਆਂ, ਪਤਾ ਵੀ ਹੈ ਕਿ ਪੱਕੀ ਕਣਕ ਆ, ਇਹਦਾ ਕੋਈ ਨਾ ਕੋਈ ਜਿਹੜਾ ਹੱਲ ਕੀਤਾ ਜਾਵੇ। ਤੇ ਦੂਸਰੇ ਨੰਬਰ ਤੇ ਸਾਰੇ ਪਿੰਡ ਵਾਲਿਆਂ ਨੇ ਵੇਖੋ ਜਿਹੜੀ ਅੱਗ ਨੂੰ ਕੰਟਰੋਲ ਕੀਤਾ, ਤੇ ਉੱਥੇ ਸਰਕਾਰ ਕੀ ਕਰ ਰਹੀ ਆ? ਸਰਕਾਰ ਸੁੱਤੀ ਆ। ਫਿਰ ਫਾਇਰ ਬ੍ਰਿਗੇਡ ਦੀ ਗੱਡੀ ਆਈ ਆ, ਉਹ ਗੱਡੀ ਦੇਖੋ ਆਈ ਆ ਤੇ ਗੱਡੀ ਨੇ ਮੇਰੇ ਖਿਆਲ ਨਾਲ ਇੱਕ ਬਾਲਟੀ ਪਾਣੀ ਵੀ ਨਹੀਂ ਕਹਿੰਦੇ ਕੱਢਿਆ। ਤੁਸੀਂ ਪੰਜ ਸੌ ਬੰਦਾ ਪਿੰਡ ਦਾ ਜਿਹੜਾ ਨਾਲ ਅੱਗ ਬੁਝਾ ਰਿਹਾ ਸੀ, ਤੁਸੀਂ ਉਹਨਾਂ ਕੋਲ ਪੁੱਛ ਸਕਦੇ ਜੇ ਪਰ ਇਹ ਕਿੱਡੀ ਵੱਡੀ ਜਿਹੜੀ ਸਰਕਾਰ ਦੀ ਅਣਗਹਿਲੀ ਆ। ਐਡੇ ਵੱਡੇ ਵੱਡੇ ਵੇਖੋ ਜਿਹੜੇ ਭਗਵੰਤ ਮਾਨ ਜਿਹੜੇ ਵਾਅਦੇ ਕਰਦਾ ਜੀ, ਏਦਾਂ ਕਰ ਦਾਂਗੇ, ਓਦਾਂ ਕਰ ਦਾਂਗੇ, ਪਰ ਸਹੂਲਤ ਜਿਹੜੀ ਆ ਉਹ ਇੱਕ ਪੈਸੇ ਦੀ ਵੀ ਜਿਹੜੀ ਨਹੀਂ ਦਿੱਤੀ। ਤੇ ਵੇਖੋ ਜੱਟ ਜ਼ਿਮੀਂਦਾਰ ਦਾ ਜਿਹੜਾ ਇੰਨਾ ਨੁਕਸਾਨ ਹੋ ਚੁੱਕਾ ਆ, ਹੁਣ ਕੌਣ ਭਰੂਗਾ? ਤੇ ਸਰਕਾਰਾਂ ਦੀ ਹੀ ਅਣਗਹਿਲੀ ਕਰਕੇ ਹੋਇਆ। ਤੇ ਸਰਕਾਰ ਅਗਾੜੀ ਇੱਕ ਹੋਰ ਮੰਗ ਕਰਦੇ ਆ ਕਿ ਜਿਹੜਾ ਇਹਨਾਂ ਦਾ ਵੇਖੋ ਇੰਨਾ ਨੁਕਸਾਨ ਹੋ ਗਿਆ, ਪੰਦਰਾਂ ਵੀਹ ਕਿੱਲੇ ਪੈਲੀ ਤੁਸੀਂ ਦੂਰ ਤੱਕ ਦੇਖ ਸਕਦੇ ਜੇ, ਸਾਰੀ ਵੇਖੋ ਅੱਗ ਲੱਗ ਗਈ ਆ, ਤੇ ਇਹਨਾਂ ਨੂੰ ਜਿਹੜਾ ਇਹਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।